ਸਕਰੀਨ ਦੇ ਉੱਤੇ ਦੋ ਨੌਜਵਾਨ ਮੁੰਡੇ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਇਹਨਾਂ ਦੇ ਵਿੱਚੋਂ ਇੱਕ ਹੈ ਸੀਬੀਆਈ ਦਾ ਅਧਿਕਾਰੀ ਤੇ ਦੂਸਰਾ ਪੁਲਿਸ ਮੁਲਾਜ਼ਮ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਇਹਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ ਹੈ। ਇਹਨਾਂ ਦੀਆਂ ਸਕਰੀਨ ਦੇ ਉੱਤੇ ਵਰਦੀ ਦੇ ਵਿੱਚ ਤੁਸੀਂ ਫੋਟੋ ਵੀ ਦੇਖ ਰਹੇ ਹੋ ਤੇ ਆਇਡੈਂਟੀ ਕਾਰਡ ਵੀ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਹ ਦੋਨੋਂ ਸਕੇ ਭਰਾ ਅਜਿਹਾ ਕੰਮ ਕਰਦੇ ਸੀ ਜਿਸ ਨੂੰ ਸੁਣ ਕੇ ਪੁਲਿਸ ਮਹਿਕਮੇ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪੰਜਾਬ ਦੇ ਵਿੱਚ ਲਗਾਤਾਰ ਧੋਖਾਧੜੀ ਦੇ ਮਾਮਲੇ ਵੱਧਦੇ ਜਾ ਰਹੇ ਨੇ। ਇਹ ਧੋਖਾਧੜੀ ਕਰਨ ਵਾਲੇ ਭੋਲੇ ਭਾਲੇ ਲੋਕਾਂ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ। ਅਜਿਹਾ ਮਾਮਲਾ amritsar ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਸਕੇ ਭਰਾਵਾਂ ਨੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹ ਦੋਨੋਂ ਆਪਸ ਦੇ ਵਿੱਚ ਭਰਾ ਨੇ ਤੇ ਇੱਕ ਨਕਲੀ ਸੀਬੀਆਈ ਅਫਸਰ ਬਣਿਆ ਤੇ ਦੂਸਰਾ ਪੁਲਿਸ ਮੁਲਾਜ਼ਮ ਬਣਿਆ। ਪੁਲਿਸ ਨੇ ਦੱਸਿਆ ਕਿ ਇਹਨਾਂ ਦੋਨੋਂ ਨੌਜਵਾਨਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਤੇ ਅਜੇਪਾਲ ਸਿੰਘ ਦੇ ਵਜੋਂ ਹੋਈ ਹੈ, ਜੋ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਤੋਂ ਲੱਖਾਂ ਰੁਪਏ ਦੀ ਠੱਗੀ ਮਾਰਦੇ ਸੀ। ਆਓ ਸੁਣਦੇ ਹਾਂ।
ਜੀ ਸਰ, ਜਿਹੜੀ press conference.
Police Commissionerate Amritsar, P S E division Kotwali, S H O Sarmeet Singh ਤੇ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਸਿੰਘ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ ਹੇਠ ਇੱਕ ਐਫ ਆਈ ਆਰ ਦਰਜ ਹੋਈ ਹੈ, ਐਫ ਆਈ ਆਰ ਨੰਬਰ ਪੰਜ ਤੇਈ ਇੱਕ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਪੰਜ, ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀ ਐਨ ਐਸ ਦਰਜ ਹੋਈ ਹੈ ਤੇਈ ਇੱਕ ਪੱਚੀ ਨੂੰ। ਕੰਪਲੇਨੈਂਟ ਹੈ ਅਮਨਦੀਪ ਸਿੰਘ ਸਨ of Gurbachan Singh. ਇਹ ਗਲੀ ਸ਼ਹੀਦਾਂ ਵਾਲੀ ਚੌਕ, ਪ੍ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗੁਆਂਢੀ ਹੈਗੇ ਹੈ ਜਿਹੜੇ ਅਕਿਊਜ਼ ਨੇ ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ ਸਤਾਈ ਤੇ ਚੌਵੀ ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਅ, ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਅ, ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਅ, ਜਿਹੜਾ ਅਮ- ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ ਵੀਹ ਸਾਲ ਦਾ ਹੈਗਾ, ਉਹਨੂੰ ਅ, ਭਰਤੀ ਕਰਾਉਣ ਦੇ ਲਈ ਦਸ ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ, ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ ਛੇ ਲੱਖ ਰੁਪਇਆ ਲਿੱਤਾ ਸੀ। ਤੇ ਇਹਨਾਂ ਤੋਂ ਅਸੀਂ ਦੋ ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ ਸੀਬੀਆਈ ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇੰਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਜਦੋਂ ਆਪਣੇ ਪਿੰਡ ਜਾ ਕੇ, ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੀਆਈ ਦਾ ਐਸ ਸਪੈਸ਼ਲ ਅਫਸਰ, ਉੱਥੇ ਪੂਰੇ ਪਿੰਡ ਨੇ ਪਾਰਟੀ ਕੀਤੀ, ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ, ਉਹਨਾਂ ਦੀ ਵੀ ਸ਼ਮੂਲੀਅਤ ਸੀਗੀ। ਤੇ ਕਾਫੀ ਵੱਡੇ ਫਰੋਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਤੇ ਅਸੀਂ ਹੁਣ ਪੁੱਛਗਿੱਛ ਇਹਨਾਂ ਨਾਲ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ।
ਸੋ ਵੱਡੀ ਗੱਲ ਇੱਥੇ ਇਹ ਹੈ ਕਿ ਇਹਨਾਂ ਦੋਨੇ ਮੁੰਡਿਆਂ ਨੇ ਆਪਣੇ ਪਰਿਵਾਰ ਨੂੰ ਵੀ ਝੂਠ ਬੋਲਿਆ ਕਿ ਉਹ ਇੱਕ ਸੀਬੀਆਈ ਮੁਲਾਜ਼ਮ ਲੱਗ ਗਿਆ ਤੇ ਇੱਕ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਲੱਗਿਆ, ਜਿਸ ਤੋਂ ਬਾਅਦ ਖੁਸ਼ੀ ਦੇ ਵਿੱਚ ਪਰਿਵਾਰ ਦੇ ਵੱਲੋਂ ਪੂਰੇ ਪਿੰਡ ਨੂੰ ਸੱਦਾ ਪੱਤਰ ਦੇ ਕੇ ਵੱਡੀ ਪਾਰਟੀ ਵੀ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਵੱਲੋਂ ਲਗਾਤਾਰ ਹੀ ਲੋਕਾਂ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਸਨ ਅਤੇ ਪੁਲਿਸ ਨੇ ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਹੈ ਤਾਂ ਹੁਣ ਅੱਗੇ ਜਿਹੜੀ ਕਿ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।